ਕੌਂਸਲਰ ਬਹਾਦਰ ਸਿੰਘ ਓਕੇ ਦੀ ਰੱਖੀ ਮੀਟਿੰਗ ਨੇ ਧਾਰਿਆ ਰੈਲੀ ਦਾ ਰੂਪ। ਲੋਕਾਂ ਦੇ ਬੈਠਣ ਦੇ ਲਈ ਕੁਰਸੀਆਂ ਵੀ ਪੈ ਗਈਆਂ ਥੋੜ੍ਹੀਆਂ। ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੇ ਵੀ ਗਿਣਾਏ ਸ਼ਹਿਰ ਵਿੱਚ ਕੀਤੇ ਹੋਏ ਕੰਮ।
ਮੈਂ ਤਾਂ ਆਪਣੇ ਮੈਨੂੰ ਬੋਲਣ ਦਾ ਸਮਾਂ ਦਿੱਤਾ ਗਿਆ ਸੀ, ਮੈਂ ਤਾਂ ਇਹੀ ਕਿਹਾ ਕਿ ਮੈਂ ਆਪਣੇ ਆਖਰੀ ਸਾਹ ਤੱਕ ਨਗਰ ਚਨਾਲੋਂ ਦਾ ਕਰਜ਼ਦਾਰ ਰਹੂੰਗਾ।
ਅੱਜ ਚਨਾਲੋ ਦੇ ਵਿੱਚ ਕੌਂਸਲਰ ਬਹਾਦਰ ਸਿੰਘ ਓਕੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਸੀ, ਜਿਸ ਨੇ ਕਿ ਰੈਲੀ ਦਾ ਰੂਪ ਧਾਰ ਲਿੱਤਾ ਸੀ ਅਤੇ ਇੱਥੇ ਤੱਕ ਕਿ ਲੋਕਾਂ ਦੇ ਬੈਠਣ ਦੇ ਲਈ ਕੁਰਸੀਆਂ ਵੀ ਘੱਟ ਰਹਿ ਗਈਆਂ ਸਨ। ਅਤੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਅੱਜ ਇੱਥੇ ਪੁੱਜ ਕੇ ਕਾਫੀ ਗੱਲਾਂ ਆਖੀਆਂ ਗਈਆਂ ਹਨ। ਉਹਨਾਂ ਕਿਹਾ ਕਿ ਦੋ ਸਾਲ ਵਿੱਚ ਉਹਨਾਂ ਵੱਲੋਂ ਕਾਫੀ ਵੱਡੇ ਵੱਡੇ ਕੰਮ ਹਲਕਾ ਖਰੜ ਦੇ ਲਈ ਕੀਤੇ ਗਏ ਨੇ ਅਤੇ ਨਾਲ ਹੀ ਉਹਨਾਂ ਨੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਵੋਟਾਂ ਵੀ ਮੰਗੀਆਂ ਹਨ। ਇਸ ਮੌਕੇ ਕੀ ਕਹਿਣਾ ਹੈ ਸਰਦਾਰ ਬਹਾਦਰ ਸਿੰਘ ਓਕੇ ਦਾ ਅਤੇ ਮੈਡਮ ਅਨਮੋਲ ਗਗਨ ਮਾਨ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬਹੁਤ ਅੱਛਾ ਜੀ, ਤੁਹਾਡੇ ਸਾਹਮਣੇ ਹੀ ਆ, ਲੋਕ ਨਾਲ ਨੇ, ਲੋਕ ਆਮ ਆਦਮੀ ਪਾਰਟੀ ਦੀ ਪੂਰੀ ਸਪੋਰਟ 'ਚ ਨੇ, ਲੋਕ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ ਕੀਤੇ ਗਏ ਕੰਮਾਂ ਤੋਂ ਸੰਤੁਸ਼ਟ ਨੇ ਤੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਹੈ ਜਿਹੜੀ ਜਿਹੜੀ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਜਿੱਤ ਕੇ ਮੁੱਖ ਮੰਤਰੀ ਸਾਹਿਬ ਦੇ ਝੋਲੀ ਪਾਵਾਂਗੇ।
ਲੋਕਾਂ ਦੇ ਕਿਹੜੇ ਕਿਹੜੇ ਹਿਸਾਬ ਦੇ ਨਾਲ ਵੋਟ ਮੰਗ ਰਹੇ ਹੋ ਪਿਛਲੇ ਦੋ ਸਾਲਾਂ ਦੋ ਸਾਲ ਦੇ ਕੰਮਾਂ ਦੀ?
ਦੇਖੋ, ਕੰਮ ਸਿਰਫ ਦੋ ਸਾਲ ਹੋਏ ਨੇ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੈ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ, ਚਾਹੇ ਕੋਲੇ ਦੀ ਮਾਈਨ ਝਾਰਖੰਡ ਵਾਲੀ ਚਲਾਉਣ ਦੀ ਗੱਲ ਹੈ, ਨਵੇਂ ਸਕੂਲ ਬਣਾਉਣ ਦੀ ਗੱਲ ਆ। ਖਰੜ ਦੇ ਲਗਭਗ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਲਾ ਕੇ ਦੋ ਹਸਪੀਟਲ ਅਪਡੇਟ ਹੋਏ ਨੇ। ਸ਼ਹੀਦਾਂ ਦਾ ਸਨਮਾਨ ਇੱਕ ਕਰੋੜ ਰੁਪਈਆ ਦੇ ਕੇ ਕਰਨ ਵਾਲੀ ਸਰਕਾਰ ਹੈ, ਕਰਪਸ਼ਨ ਨੂੰ ਨੱਥ ਪਾਉਣ ਵਾਲੀ ਸਰਕਾਰ ਹੈ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਸੋ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ, ਤਰਤਾਲੀ ਹਜ਼ਾਰ ਨੌਕਰੀਆਂ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ ਨੇ। ਸੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਲਾਜਵਾਬ ਹੈ, ਸ਼ਾਨਦਾਰ ਹੈ ਤੇ ਮੈਂ ਉਮੀਦ ਕਰੂੰਗੀ ਵੀ ਲੋਕ ਅੱਧਾ ਗਲਾਸ ਭਰਿਆ ਦੇਖਣਗੇ, ਕਿਉਂਕਿ ਸਾਲ ਦੋ ਹੀ ਹੋਏ ਨੇ ਤੇ ਪੂਰੇ ਸਰਕਾਰ ਦੇ ਜਿਹੜੇ ਮੋਢੇ ਨੇ ਮਜ਼ਬੂਤ ਰੱਖ ਕੇ ਝਾੜੂ ਨੂੰ ਵੋਟ ਪਾਉਣਗੇ। ਉੱਪਰ ਝਾੜੂ ਦੀ ਵੋਟ ਇੰਡੀਆ ਗਠਬੰਧਨ ਨੂੰ ਜਾਣੀ ਹੈ।
ਮੈਡਮ, ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਪਾਰਟੀ ਛੱਡ ਗਏ ਹੈ, ਲੱਗਦਾ ਹੈ ਵੀ ਕੋਈ ਨੁਕਸਾਨ ਹੋ ਸਕਦਾ?
ਦੇਖੋ, ਹਰ ਬੰਦੇ ਦੀ ਆਪਣੀ ਮਰਜ਼ੀ ਹੈ ਜੀ, ਕਦੋਂ ਉਹਨੇ ਪਾਰਟੀ ਚ ਆਉਣਾ, ਕਦੋਂ ਉਹਨਾਂ ਨੇ ਪਾਰਟੀ ਛੱਡ ਕੇ ਜਾਣਾ। ਸਭ ਨੂੰ ਸ਼ੁਭ ਕਾਮਨਾਵਾਂ ਨੇ।
ਤੁਸੀਂ ਮੈਡਮ ਵੱਖ-ਵੱਖ ਵਿਕਾਸ ਕਾਰਜ ਗਿਣਾਏ ਹੈ, ਪਰ ਹਲਕੇ ਦੇ ਵਿੱਚ ਸੱਤ ਪਿੰਡ ਬਾਈਕਾਟ ਕਰ ਰਹੇ ਹੈ ਝੋਨਾ ਦਾ।
ਨਹੀਂ, ਉਹ ਜਿਹੜੇ ਪੰਜ ਪਿੰਡਾਂ ਦੀ ਗੱਲ ਕਰਦੇ ਹੋ?
ਕਹੋਗੇ ਜੀ ਉਸ ਬਾਰੇ? ਦੋ ਚਟੌਲੀ ਤੇ ਇੱਕ ਹੋਰ ਪਿੰਡ ਹੈ ਜੀ ਨਾਲ।
ਪਿੰਡ ਤੋਂ ਵੀ ਕਰਿਆ?
ਨਹੀਂ, ਦੇਖੋ, ਗੱਲ ਇਹ ਆ ਵੀ ਜਿਹੜੇ ਪੰਜ ਪਿੰਡਾਂ ਦੇ ਵਿੱਚ ਨਾ ਸਾਡੇ ਆਫੀਸਰ ਤਹਿਸੀਲਦਾਰ ਦੀ ਗਲਤੀ ਰਹੀ। ਮੈਂ ਪਿੰਡ ਵਾਸੀਆਂ ਨੂੰ ਵੀ ਦੱਸੂੰਗੀ, ਮੈਂ ਉਹ ਪਿੰਡਾਂ 'ਚ ਜਾ ਕੇ ਆਈ ਆ।
ਬੜਾ ਸੋਹਣੇ ਮੇਰੇ ਪ੍ਰੋਗਰਾਮ ਹੋਏ। ਸਾਡੇ ਮੈਡਮ ਜਿਹੜੇ ਤਹਿਸੀਲਦਾਰ ਆ, ਕਿਤੇ ਉਹਨਾਂ ਤੋਂ ਗਲਤੀ ਦੇ ਨਾਲ ਅਚਾਨਕ ਹੀ ਪਿੰਡਾਂ ਵਾਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਕਰ ਦਿੱਤੀਆਂ, ਪਿੰਡ ਵਾਲੇ ਡਰ ਗਏ। ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਵੀ ਇਹ ਜਿਹੜੀ ਤੁਸੀਂ ਕੰਮ ਕੀਤਾ, ਇਹ ਗੱਲ ਕੀਤੀ ਹੈ, ਗਲਤ ਕੀਤੀ ਹੈ, ਇਹ ਤੁਸੀਂ ਲੋਕਾਂ ਦੇ ਹੱਕ 'ਚ ਵੀ ਨਹੀਂ ਕਰ ਰਹੇ ਤੇ ਸਰਕਾਰ ਦੇ ਹੱਕ 'ਚ ਵੀ ਨਹੀਂ ਕਰ ਰਹੇ, ਸੋ ਇਹੋ ਜਿਹੀਆਂ ਗੱਲਾਂ ਨਾ ਕਰੋ। ਬਕਾਇਦਾ ਉਹਨਾਂ ਨੇ ਮਾਫੀ ਮੰਗੀ ਹੈ, ਸਾਰੇ ਪਿੰਡ ਵਾਲਿਆਂ ਨੂੰ ਬੁਲਾਇਆ ਹੈ। ਇਹਦੇ 'ਚ ਸਰਕਾਰ ਦੀ ਕਿਸੇ ਤਰੀਕੇ ਦੀ ਕੋਈ ਮਨਸ਼ਾ ਨਹੀਂ ਹੈ, ਇਹ ਸਿਰਫ ਅਫਸਰਾਂ ਦੇ ਲੈਵਲ ਉੱਤੇ ਕੀਤੀ ਹੋਈ ਗੱਲ ਹੈ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਹੈ ਵੀ ਉਹਨਾਂ ਨੇ ਇਹ ਗਲਤੀ ਕੀਤੀ ਹੈ। ਬਕਾਇਦਾ ਉਹਨਾਂ ਨੇ ਚੈਨਲ ਉੱਤੇ ਆਪਣੀ ਇੱਕ ਬਾਈਟ ਦਿੱਤੀ ਹੈ ਵੀ ਜਿਹੜੀਆਂ ਰਜਿਸਟਰੀਆਂ ਨੇ ਉਹ ਸਾਰੇ ਪਿੰਡਾਂ ਦੀਆਂ ਖੁੱਲੀਆਂ ਹੋਈਆਂ ਨੇ, ਜਿੰਨੀ ਦੇਰ ਮੈਂ ਬੈਠੀ ਹਾਂ ਕਿਸੇ ਗੱਲ ਦੀ ਫਿਕਰ ਨਾ ਕਰੋ, ਮੈਂ ਲੋਕਾਂ ਦੇ ਨਾਲ ਆ, ਹਰ ਪੱਖੋਂ ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਦੇ ਨਾਲ, ਇੱਕ ਇੱਕ ਮਸਲੇ ਦੇ ਨਾਲ ਖੜੀ ਹਾਂ, ਉਹਨਾਂ ਲਈ ਹਰ ਗੱਲ ਉੱਤੇ ਮੈਂ ਡਟ ਕੇ ਬੋਲੂੰਗੀ।
ਕੰਪੇਨ ਕਿਹੜੀ ਪਾਰਟੀ ਨਾਲ ਦੇਖ ਰਹੇ ਹੋ ਵੀ ਕਿਹੜੀ ਪਾਰਟੀ ਨਾਲ ਮੁਕਾਬਲਾ ਲੱਗ ਰਿਹਾ?
ਮੁਕਾਬਲਾ ਤਾਂ ਜੀ ਆਪਣੇ ਨਾਲ ਹੀ, ਆਪਣੇ ਕੰਮਾਂ ਨੂੰ ਸਾਡਾ ਬਿਹਤਰ ਕਰਨ ਲਈ, ਹੋਰ ਕੰਮ ਕਰਨ ਲਈ। ਅਸੀਂ ਕਿਸੇ ਨਾਲ ਮੁਕਾਬਲਾ ਕੀ ਕਰੀਏ, ਕੋਈ ਮੁਕਾਬਲੇ ਦੇ ਕਾਬਲ ਹੈ ਹੀ ਨਹੀਂ। ਮੁਕਾਬਲਾ ਆਮ ਆਦਮੀ ਪਾਰਟੀ ਦਾ ਆਪਣੇ ਨਾਲ ਹੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਹੋਰ ਬੈਟਰ ਕਰਦੇ ਰਹਿੰਦੇ ਹਾਂ। ਮੁੱਖ ਮੰਤਰੀ ਸਾਹਿਬ ਦੇ ਮੁਕਾਬਲੇ 'ਚ ਤਾਂ ਮੈਨੂੰ ਲੱਗਦਾ ਨਹੀਂ ਕੋਈ ਹੈਗਾ। ਹਾਂਜੀ,
ਹਲਕਾ ਖਰੜ ਦੇ ਵਿੱਚ ਅਗਲੇ ਤਿੰਨ ਸਾਲਾਂ 'ਚ ਕੀ ਕੰਮ ਕਰਨੇ ਹੈ?
ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ
ਹਲਕਾ ਖਰੜ ਨੂੰ ਕਮਾਲ ਦਾ ਬਣਾਵਾਂਗੇ ਜੀ, ਸ਼ਾਨਦਾਰ ਬਣਾਵਾਂਗੇ। ਤੁਹਾਨੂੰ
ਮੈਡਮ ਮੈਡਮ ਅ, ਮੁੱਖ ਮੰਤਰੀ ਸਾਹਿਬ ਵੱਲੋਂ ਤੇਰਾਂ ਜ਼ੀਰੋ ਦਾ ਮਿਸ਼ਨ ਚਲਾਇਆ ਜਾ ਰਿਹਾ ਹੈ, ਲੱਗਦਾ ਇਹ ਕਾਮਯਾਬ ਹੋਵੋਗੇ?
ਤੇ ਉਸ ਦੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਹਲਕਾ ਅਨੰਦਪੁਰ ਸਾਹਿਬ, ਉਸ ਦੀਆਂ ਕੀ ਪ੍ਰੋਬਲਮ?
ਕਿਉਂ ਨਹੀਂ ਹੋਵਾਂਗੇ ਜੀ? ਪੰਜਾਬ ਦੇ ਲੋਕ ਮੇਰਾ ਪਰ ਹੱਥ ਰੱਖਣ ਸਿਰ ਤੇ। ਪੰਜਾਬੀਆਂ ਨੂੰ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੀ ਵੋਟ ਹੈ ਉਹ ਇਮਾਨਦਾਰ ਇਨਸਾਨ ਨੂੰ ਪਾਉਣੀ ਆ, ਸਰਦਾਰ ਭਗਵੰਤ ਮਾਨ ਜੀ ਨੂੰ, ਤੇ ਆਪਣੇ ਆਮ ਲੋਕਾਂ ਦੀ ਬਣਾਈ ਹੋਈ, ਜਿਹੜੀ ਆਮ ਘਰਾਂ ਦੇ ਬੱਚਿਆਂ ਦੀ ਬਣਾਈ ਹੋਈ ਸਰਕਾਰ ਹੈ, ਇਹਦੇ ਮੋਢੇ ਮਜ਼ਬੂਤ ਰੱਖਣੇ ਨੇ। ਤੇ ਤੇਰਾਂ ਜ਼ੀਰੋ ਕਰਨ ਨੂੰ ਕੀ ਹੈ ਜੀ, ਬਸ ਲੋਕ ਵਿਕਾਸ ਨੂੰ ਵੋਟ ਪਾਉਣ, ਡਿਵੈਲਪਮੈਂਟ ਨੂੰ ਵੋਟ ਪਾਉਣ, ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਜਾਗਰੂਕ ਪੰਜਾਬੀਆਂ ਤੋਂ ਵੀ ਸਹੀ ਫੈਸਲਾ ਲੈਣਗੇ।
ਅਬ ਕੁੱਲ ਮਿਲਾ ਕੇ ਅਗਰ ਅਸੀਂ ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਉਹ ਕਿ- ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਵਿਚਾਰਨ ਦੀ ਜ਼ਰੂਰਤ ਹੈ?
ਮੈਡਮ, ਗੱਲ ਕਰੀਏ ਚੁਣਾਵ ਟਿਊਬਵੈੱਲ ਬਾਰੇ ਜੀ।
ਪੰਜਾਬ ਦੇ ਵਿੱਚ
ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਜਿਵੇਂ ਕਿ ਮਾਈਨਿੰਗ ਇੱਕ ਵੱਡਾ ਇੱਥੇ ਦਾ ਮੁੱਦਾ ਰਿਹਾ ਹਮੇਸ਼ਾ, ਗੈਰ ਕਾਨੂੰਨੀ ਮਾਈਨਿੰਗ।
ਦੇਖੋ, ਮੈਂ ਆਪਣੇ ਮੈਂ ਤੇ ਆਪਣੇ ਹਲਕੇ ਦੀ ਜਿਹੜੀ ਗੱਲ ਕਰ ਸਕਦੀ ਹਾਂ, ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰ ਸਕਦੀ ਹਾਂ। ਮੈਂ ਤੇ ਅਕਸਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਕੰਮ ਹਾਲੇ ਸਾਲ ਵੀ ਦੋ ਹੀ ਹੋਏ ਨੇ ਜੀ, ਹਲੇ ਤੇ ਟ੍ਰੇਲਰ ਦਿਖਾਇਆ, ਹਲੇ ਪਿਕਚਰ ਹਲੇ ਬਾਕੀ ਹੈ, ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਤੁਸੀਂ ਮੇਰੇ ਵੱਡੇ ਭਰਾ ਹੋ, ਸਾਰੇ ਪੱਤਰਕਾਰ ਆਪਾਂ ਇੱਕ ਹੀ ਏਰੀਏ ਦੇ ਰਹਿਣ ਵਾਲੇ ਆ, ਬੇਫਿਕਰ ਰਹੋ ਤੇ ਤੁਹਾਨੂੰ
ਅ, ਮੋਦੀ
ਮੈਡਮ, ਤੁਹਾਡੇ ਹਲਕੇ ਤੋਂ
ਕੰਮ ਕਰਕੇ ਦੇਵਾਂਗੇ।
ਸਾਹਿਬ ਵੀ ਕਹਿ ਰਹੇ ਆ ਵੀ ਚਾਰ ਸੌ ਤੋਂ ਪਾਰ ਜਾਵਾਂਗੇ, ਕੀ ਕਹੋਗੇ ਤੁਸੀਂ?
ਰੋਡ
ਪਰ ਚਾਰ ਸੌ ਤੋਂ ਪਾਰ ਹੀ ਜਾਣਗੇ ਨਾ, ਪਾਰ ਪਾਰ।
ਮੈਡਮ ਗੱਲ ਮੈਡਮ ਗੱਲ ਕਰੀਏ।
ਤੇ ਅੱਜ ਚਨਾਲੋ ਵਿੱਚ ਕੋਈ ਵੱਡਾ ਇਕੱਠ ਕੀਤਾ ਗਿਆ ਕੌਂਸਲਰ ਬਹਾਦਰ ਸਿੰਘ ਓਕੇ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਫੀ ਵੱਡਾ ਇਕੱਠ ਸੀਗਾ।
ਸਾਡੇ ਜਿਹੜੇ ਐਮਸੀ ਹੈ ਨਾ ਬਹਾਦਰ ਕੌਂਸਲ, ਸਾਡੇ ਕੌਂਸਲ ਹੈ, ਮਿਊਨਿਸਪਲ ਕੌਂਸਲਰ ਹੈ, ਇਹ ਵਾਕਈ ਇੱਕ ਬਹੁਤ ਹੀ ਬੇਦਾਗ ਤੇ ਬਹੁਤ ਮਿਹਨਤੀ ਇੱਕ ਇਨਸਾਨ ਹੈ।
ਜਦੋਂ ਜਾ ਕੇ ਸਾਰੇ ਪਿੰਡ ਵਾਲਿਆਂ ਅੱਗੇ ਬੇਨਤੀ ਕੀਤੀ ਹੈ ਇਹਨਾਂ ਨੇ ਘਰ ਘਰ ਜਾ ਕੇ, ਤੇ ਸਾਰੇ ਪਿੰਡ ਨੇ ਇਹਨਾਂ ਦਾ ਰਿਗਾਰਡ ਕੀਤਾ ਔਰ ਮੈਂ ਸਮਝਦਾ ਵੀ ਇਹਨਾਂ ਨੂੰ ਸ਼ਾਬਾਸ਼ ਮਿਲੀ ਹੈ ਆਪਣੇ ਕਰੇ ਹੋਏ ਕੰਮਾਂ ਦੀ। ਫਿਰ ਉਹ ਤੋਂ ਬਾਅਦ ਸਾਡੇ ਪਿੰਡ ਵਿੱਚ ਜਿਹੜੇ ਬਹੁਤ ਹੀ ਵਧੀਆ ਅੱਠ ਨੌ ਕੰਮ ਐਡੇ ਤਕੜੇ ਹੋਏ ਆ ਨਾ ਅਰੁਣ ਜੀ, ਜਿਹੜੇ ਕਿ ਸਾਲਾਂ ਤੋਂ ਹੀ ਪੰਜਾਹ ਪੰਜਾਹ ਸਾਲਾਂ ਤੋਂ ਅਟਕੇ ਹੋਏ ਤੇ ਕਿਸੇ ਨਾ ਕਿਸੇ ਵਿਵਾਦ ਦੇ ਅੰਦਰ ਜਾਂ ਕਿਸੇ ਵੀ ਤਰ੍ਹਾਂ ਉਹ ਰੁਕੇ ਹੋਏ ਤੇ ਵੱਡੇ ਕੰਮ ਸੀ, ਉਹ ਅਨਮੋਲ ਗਗਨ ਮਾਨ ਜੀ ਦੀ ਹੱਲਾਸ਼ੇਰੀ ਦੇ ਨਾਲ, ਉਹਦੇ ਆਸ਼ੀਰਵਾਦ ਨਾਲ ਉਹ ਪਿੰਡ ਦੇ ਕੰਮ ਵੀ ਹੋਏ ਹੈ। ਔਰ ਉਹ ਤੋਂ ਬਾਅਦ ਜਿਹੜਾ ਇਹ ਸਾਡਾ ਸਾਰਾ ਜਿਹੜਾ ਪਿੰਡ ਹੈ, ਸਾਡਾ ਬਿਲਕੁਲ ਸਾਡਾ ਜਿਵੇਂ ਇੱਕ ਪਰਿਵਾਰ ਹੁੰਦਾ, ਇਹ ਐਦਾਂ। ਅਸੀਂ ਨਾ ਬੜੇ ਖੁਸ਼ ਹੋਏ ਅੱਜ ਸਾਡਾ ਜਦੋਂ ਸਾਰਾ ਪਿੰਡ ਆਇਆ, ਅਸੀਂ ਸਭ ਦੇ ਦਰਸ਼ਨ ਕਰੇ। ਇਸ ਚੱਲਦੀ ਜ਼ਿੰਦਗੀ 'ਚ ਮੌਕਾ ਨਹੀਂ ਮਿਲਦਾ ਕਿਸੇ ਨੂੰ ਮਿਲਣ ਦਾ, ਲੇਕਿਨ ਇੱਦਾਂ ਦੇ ਇਕੱਠ ਵੀ ਜਾ ਕੇ ਸਭ ਦੇ ਦਰਸ਼ਨ ਹੋਏ ਆ। ਸਭ ਤੋਂ ਵੱਧ ਸਾਡੇ ਪਿੰਡ ਦੇ ਜਿਹੜੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਪਿੰਡ ਦੀਆਂ ਬਹੂਆਂ, ਸਾਰਿਆਂ ਨੇ ਆ ਕੇ ਉੱਥੇ ਇੰਟਰਸਟ ਲਿਆ ਤੇ ਬਹੁਤ ਹੀ ਵਧੀਆ ਸਾਨੂੰ ਇਹ ਲੱਗਿਆ। ਤੇ ਅਸੀਂ ਸਾਰੇ ਪਿੰਡ ਦੇ ਇਸ ਮਾਮਲੇ 'ਚ ਧੰਨਵਾਦੀ ਹਾਂ ਤੇ ਮੈਡਮ ਅਨਮੋਲ ਗਗਨ ਮਾਨ ਜੀ ਦੇ, ਬਹਾਦਰ ਸਿੰਘ ਓਕੇ ਜੀ ਦੇ ਅਸੀਂ ਦਿਲੋਂ ਧੰਨਵਾਦੀ ਹਾਂ। ਉਹਨਾਂ ਨੇ ਸਾਡੇ ਪਿੰਡ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸਾਂਭਿਆ।
ਆ ਬਹਾਦਰ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡਾ ਇਕੱਠ ਹੋਇਆ ਹੈ ਤੁਹਾਡੇ ਵਾਰਡ ਦੇ ਵਿੱਚ।
ਦੇਖੋ ਜੀ, ਮੈਂਬਰ ਪਾਰਲੀਮੈਂਟਾਂ ਦੀਆਂ ਚੋਣਾਂ ਜਿਹੜੀਆਂ ਕਿ ਇੱਕ ਜੂਨ ਨੂੰ ਹੋਣ ਜਾ ਰਹੀਆਂ, ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਸਾਹਿਬ, ਜਿਹੜੇ ਕਿ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਮੈਂਬਰ ਪਾਰਲੀਮੈਂਟ ਲਈ ਉਮੀਦਵਾਰ ਬਣ ਕੇ ਸਾਡੇ ਲਈ ਭੇਜੇ ਗਏ ਨੇ, ਔਰ ਸਾਡੀ ਡਿਊਟੀ ਬਣਦੀ ਹੈ ਪਾਰਟੀ ਵਰਕਰਾਂ ਦੀ, ਔਰ ਸਾਡੀ ਡਿਊਟੀ ਸਾਡੇ ਮੈਡਮ ਜੀ, ਸਾਡੇ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਦੇ ਸਿਰ 'ਤੇ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਹੈ ਖਰੜ ਹਲਕੇ ਦੀ, ਔਰ ਉਹਨਾਂ ਦੀ ਅਸੀਂ ਜ਼ਿੰਮੇਵਾਰੀ ਨੂੰ ਵੰਡਦੇ ਹੋਏ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਆਪਣੇ ਵਾਰਡ ਵਾਈਜ਼, ਉਹਨਾਂ ਦੀ ਪਿੰਡ ਵਾਈਜ਼ ਉਹਨਾਂ ਦੀਆਂ ਜ਼ਿੰਮੇਵਾਰੀਆਂ ਦੀ ਜੋ ਅਸੀਂ ਜਿਹੜੀ ਕਿ ਡਿਊਟੀ ਹੈ ਉਹ ਅਸੀਂ ਨਿਭਾਈਏ। ਔਰ ਸਾਨੂੰ ਉਮੀਦ ਹੈ ਕਿ ਜਿਵੇਂ ਕਿ ਸੰਗਤ ਦਾ ਰਿਸਪੌਂਸ ਮਿਲ ਰਿਹਾ ਔਰ ਸੰਗਤ ਦਾ ਹ- ਹੁਲਾਰਾ ਹੈ ਸਰਕਾਰ ਦੇ ਪ੍ਰਤੀ, ਸਰਕਾਰ ਦੇ ਪ੍ਰ ਕੀਤੇ ਕੰਮਾਂ ਦਾ, ਜਿਹੜਾ ਕਿ ਦੋ ਸਾਲ 'ਚ ਕੰਮ ਕੀਤੇ ਆ, ਜਿਵੇਂ ਕਿ ਬਿਜਲੀ ਦੇ ਬਿੱਲ ਜ਼ੀਰੋ ਆਉਣ ਲੱਗ ਪਏ ਨੇ ਔਰ ਹਸਪੀਟਲ ਦੇ ਵਿੱਚ ਦਵਾਈਆਂ ਫ੍ਰੀ ਆਉਣ ਲੱਗ ਗਈਆਂ ਜੀ। ਔਰ ਇਹਦਾ ਜਿਹੜਾ ਸੰਗਤ ਵੱਲੋਂ ਜਿਹੜਾ ਕਿ ਕ੍ਰੈਡਿਟ ਹੈ ਸਾਡੀ ਪੰਜਾਬ ਸਰਕਾਰ ਨੂੰ ਜ਼ਰੂਰ ਦਿੱਤਾ ਜਾਊਗਾ। ਔਰ ਸਾਨੂੰ ਉਮੀਦ ਹੈ ਕਿ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਕੇ ਇੰਡੀਆ ਅਲਾਇੰਸ ਦੇ ਹਿੱਸਾ ਬਣਨਗੇ ਔਰ ਸਾਡੇ ਦਿੱਲੀ ਦੇ ਵਿੱਚ ਜਿਹੜੀ ਵੱਡੀ ਮਹਾਂ ਪੰਚਾਇਤ ਬਣਨ ਜਾ ਰਹੀ ਹੈ ਉਸ ਦਾ ਹਿੱਸਾ ਬਣ ਕੇ ਸਾਡੇ ਅਨੰਦਪੁਰ ਸਾਹਿਬ ਦਾ ਹਲਕੇ ਦਾ, ਪਾਰਲੀਮੈਂਟ ਹਲਕੇ ਦਾ ਸੁਧਾਰ ਕਰਨਗੇ ਜੀ।
ਆ ਵੀਰ ਜੀ, ਅੱਜ ਇਹ ਵੀ ਦੇਖਣ ਨੂੰ ਸਾਹਮਣੇ ਆਇਆ ਕਿ ਲੋਕਾਂ ਨੂੰ ਬੈਠਣ ਦੇ ਲਈ ਕੁਰਸੀਆਂ ਤੱਕ ਘਟ ਗਈਆਂ ਸੀਗੀਆਂ ਤੇ ਕੁਰਸੀਆਂ ਵੀ ਦੁਬਾਰਾ ਮੰਗਾਉਣੀਆਂ ਪਿਆ। ਕੀ ਲੱਗਦਾ ਕਾਰਨ ਕੀ ਹੈ?
ਦੇਖੋ ਜੀ, ਇਹ ਸਾਰਾ ਸਾਡੇ ਰੂੜਾ ਵੀਰ ਜੀ ਉਹਨਾਂ ਦੀ ਕਿਰਪਾ ਹੈ, ਇਹਨਾਂ ਦੇ ਕੀਤੇ ਹੋਏ ਕੰਮ ਔਰ ਇਹਨਾਂ ਦਾ ਨਗਰ ਦੇ ਵਿੱਚ ਜੋ ਹਰ ਇੱਕ ਦਾ ਹਰ ਇੱਕ ਦੇ ਕੰਮ ਆਉਣਾ, ਔਰ ਮੈਂ ਤਾਂ ਇਹਨਾਂ ਦੀ ਉਂਗਲੀ ਫੜ ਕੇ ਚੱਲ ਰਿਹਾ ਔਰ ਮੈਂ ਤਾਂ ਕਰਜ਼ਦਾਰ ਹਾਂ ਜੀ ਨਗਰ ਚਨਾਲੋਂ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਵੱਡੀ ਮੈਨੂੰ ਹੌਸਲਾ ਅਫਜ਼ਾਈ ਕੀਤੀ ਮੇਰੀ, ਕਿਉਂਕਿ ਤੁਹਾਨੂੰ ਪਤਾ ਕਿ ਪਿਛਲੀ ਜਿਹੜੀ ਇਲੈਕਸ਼ਨ ਹੋਈ ਹੈ ਮਿਊਨਿਸਪਲ ਕਮੇਟੀ ਦੀ, ਮੈਨੂੰ ਤਾਂ ਬਹੁਤ ਵੱਡੇ ਜਿਹੜੇ ਵੱਡੇ ਵੱਡੇ ਲੀਡਰ ਹੈ, ਸਿਆਸੀ ਲੀਡਰ ਹੈ, ਉੱਚੇ ਕੱਦ ਦੇ ਲੀਡਰ ਹੈ, ਉਹਨਾਂ ਨੇ ਮੈਨੂੰ ਵੱਢ ਟੁੱਕ ਕੇ ਆਪਣੀ ਜਾਨ 'ਚ ਸੁੱਟ ਦਿੱਤਾ ਸੀ ਕਿ ਬਹਾਦਰ ਸਿੰਘ ਨੂੰ ਪਿੰਡ ਚਨਾਲੋਂ ਦੇ ਵਿੱਚ ਉਮੀਦਵਾਰ ਬਣਾਇਆ ਜਾਵੇ। ਔਰ ਮੈਂ ਯਕੀਨ ਕਰਿਓ ਜੀ, ਬਾਬਾ ਜੀ ਝਿੜੀ ਵਾਲਿਆਂ ਦੀ ਕਿਰਪਾ ਦੇ ਨਾਲ ਔਰ ਵਾਹਿਗੁਰੂ ਦੇ ਓਟ ਆਸਰੇ ਦੇ ਨਾਲ ਮੈਨੂੰ ਸੰਗਤ ਦਾ, ਸਾਡੇ ਪਹਿਲਾਂ ਤਾਂ ਪ੍ਰਦੀਪ ਰੂੜਾ ਵੀਰ ਜੀ ਨੇ ਮੇਰੀ ਉਂਗਲੀ ਫੜੀ, ਅੱਜ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਮਰਹੂਮ ਸਰਦਾਰ ਸੁਖਪਾਲ ਸਿੰਘ ਜੀ ਪਿੰਕੀ, ਜਿਹੜੇ ਕਿ ਸਾਡੇ ਵਿੱਚ ਨਹੀਂ ਰਹੇ, ਮੈਨੂੰ ਬਹੁਤ ਉਹਨਾਂ ਦਾ ਦੁੱਖ ਹੈ, ਸਾਡੇ ਨਗਰ ਨੂੰ ਬਹੁਤ ਵੱਡਾ ਦੁੱਖ ਹੈ, ਕਿਉਂਕਿ ਉਹ ਬਹੁਤ ਧਾਰਮਿਕ ਵਿਅਕਤੀ ਸਨ ਔਰ ਉਹਨਾਂ ਨੇ ਗੁਰੂ ਘਰ ਦੀ ਸੇਵਾ ਇੱਕ ਪ੍ਰਧਾਨਗੀ ਦੇ ਵਜੋਂ ਕੀਤੀ ਔਰ ਮੈਨੂੰ ਉਹਨਾਂ ਦਾ ਵੀ ਬਹੁਤ ਓਟ ਆਸਰਾ ਰਿਹਾ। ਔਰ ਮੈਂ ਸਾਰੇ ਨਗਰ ਦਾ ਰਿਣੀ ਹੈ ਔਰ ਮੈਂ ਇੱਕ ਇੱਕ ਬੱਚੇ ਦਾ ਰਿਣੀ ਹੈ। ਮੈਂ ਤਾਂ ਆਪਣੇ ਮੈਨੂੰ ਬੋਲਣ ਦਾ ਸਮਾਂ ਦਿੱਤਾ ਗਿਆ ਸੀ, ਮੈਂ ਤਾਂ ਇਹੀ ਕਿਹਾ ਕਿ ਮੈਂ ਆਪਣੇ ਆਖਰੀ ਸਾਹ ਤੱਕ ਨਗਰ ਚਨਾਲੋਂ ਦਾ ਕਰਜ਼ਦਾਰ ਰਹੂੰਗਾ। ਮੇਰੇ ਤੋਂ ਜਿੰਨਾ ਵੀ ਹੋ ਸਕੇ ਮੈਂ ਆਪਣੇ ਨਗਰ ਲਈ, ਆਪਣੇ ਵਾਰਡ ਲਈ ਬਿਹਤਰ ਕਰੂੰਗਾ ਜੀ। ਧੰਨਵਾਦ।